ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ 16 ਤਰੀਕ ਹੈ, 21 22 ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਕੀ ਕੁਝ ਬਦਲਾਅ ਮੌਸਮ ਦੇ ਵਿੱਚ ਜਿਹੜੇ ਵੇਖਣ ਨੂੰ ਮਿਲ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਇਸ ਵੇਲੇ ਦੀਆਂ ਤਾਜ਼ਾ ਤੇ ਲਾਈਵ ਸੈਟੇਲਾਈਟ ਤਸਵੀਰਾਂ ਦੇਖੀਏ ਤਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਪੰਜਾਬ ਦਾ ਮੌਸਮ ਇਸ ਵੇਲੇ ਖੁਸ਼ਕ ਬਣਿਆ ਹੋਇਆ, ਸਾਫ਼ ਹੀ ਬਣਿਆ ਹੋਇਆ। ਆਉਂਦੇ ਦਿਨਾਂ ਦੇ ਵਿੱਚ ਪਹਿਲੀ ਗੱਲ ਕਿ ਇੱਕ ਖੁਸ਼ਕ ਸਿਸਟਮ ਆ ਰਿਹਾ, ਜਿਹੜਾ ਕਿ ਬੱਦਲਵਾਈ ਨਾਲ ਪੰਜਾਬ ਦੇ ਉੱਪਰ ਦੀ ਲੰਘੇਗਾ ਆਉਂਦੇ 3-4 ਦਿਨਾਂ ਦੇ ਵਿੱਚ, ਯਾਨੀ ਕਿ 19, 20, 21 ਦੇ ਆਸ-ਪਾਸ ਇਹ ਸਿਸਟਮ ਦੇ ਸਦਕਾ ਜਿਹੜੀ ਹੈ ਬੱਦਲਵਾਈ ਹੋ ਸਕਦੀ ਹੈ ਤੇ ਮੀਂਹ ਦੇ ਕੋਈ ਆਸਾਰ ਨਹੀਂ ਹੈ। ਕਿਤੇ ਕੁਛ ਕਣੀਆਂ ਡਿੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ ਪੰਜਾਬ ਦੇ ਕੁਛ ਥਾਵਾਂ ਦੇ ਉੱਤੇ, ਤੇ ਬਾਕੀ ਮੌਸਮ ਥੋੜ੍ਹਾ ਬੱਦਲਵਾਈ ਵਾਲਾ ਰਹਿ ਸਕਦਾ। ਦੂਜੀ ਗੱਲ ਕਿ ਧੁੰਦ ਦੇ ਵਿੱਚ fog ਤੇ smog, ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਧੁੰਦ ਦੀ ਚਾਦਰ ਛਾ ਸਕਦੀ ਹੈ ਸਵੇਰ ਵੇਲੇ ਬਹੁਤੇ ਖੇਤਰਾਂ ਦੇ ਵਿੱਚ, ਪੰਜਾਬ ਦੇ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਸੋ ਆਉਂਦੇ ਦਿਨਾਂ ਦੇ ਵਿੱਚ ਧੁੰਦ ਵੀ ਵੇਖਣ ਨੂੰ ਮਿਲੇਗੀ ਤੇ ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਆ ਹੁਣ ਦਰਜ ਹੋਵੇਗਾ। ਦੂਜੀ ਗੱਲ ਕਿ ਜਿਹੜਾ ਸਿਸਟਮ ਆ ਰਿਹਾ, ਜਦੋਂ ਇਹ ਸਿਸਟਮ ਆਵੇਗਾ, ਦਸਤਕ ਦੇਵੇਗਾ ਤੇ ਨਾਲ ਹੀ ਜਿਹੜੀਆਂ ਹਵਾਵਾਂ ਦੀ ਤਬਦੀਲੀ ਹੋ ਜਾਏਗੀ। ਦੱਖਣ ਪੂਰਬ ਦੀ ਹਵਾ ਜਦੋਂ ਚੱਲਣੀ ਹੈ, ਯਾਨੀ ਕਿ ਈਸਟ ਤੇ ਸਾਊਥ ਵਿੰਡ ਜਦੋਂ ਚੱਲੇਗੀ, ਤੇ ਉਹਦੇ ਨਾਲ ਪ੍ਰਦੂਸ਼ਣ ਦੇ ਵਿੱਚ ਵਾਧਾ ਹੋਣਾ ਤੈਅ ਹੈ। ਜਿੱਥੇ ਏਅਰ ਕੁਆਲਿਟੀ 200 ਦੇ ਆਸ-ਪਾਸ ਚੱਲਦੀ ਹੋਈ ਹੈ, ਇਹ ਵੱਧ ਕੇ 400 ਦੇ ਆਸ-ਪਾਸ ਜਾ ਸਕਦਾ ਹੈ ਪੰਜਾਬ ਦੇ ਵਿੱਚ air quality index ਦਾ ਲੈਵਲ। ਸੋ ਇਸ ਲਈ ਆਉਂਦੇ ਦਿਨਾਂ ਦੇ ਵਿੱਚ ਹਵਾ ਪ੍ਰਦੂਸ਼ਣ ਤੋਂ ਵੀ ਰਾਹਤ ਮਿਲਣ ਦੀ ਸੰਭਾਵਨਾਵਾਂ ਘੱਟ ਨੇ। ਸੋ 22 ਨਵੰਬਰ ਤੱਕ ਮੁੱਖ ਤੌਰ 'ਤੇ ਜੇਕਰ ਆਪਾਂ ਸਿੱਧੀ ਗੱਲ ਨਿਬੇੜੀਏ ਤੇ ਇੱਕ ਸਿਸਟਮ ਆ ਰਿਹਾ ਜੀ, ਜਿਵੇਂ ਕਿ ਸਾਨੂੰ ਦੱਸਿਆ ਕਿ ਖੁਸ਼ਕ ਸਿਸਟਮ ਹੈ, ਬੱਦਲਵਾਈ ਨਾਲ ਅੱਗੇ ਲੰਘੇਗਾ ਤੇ ਬੱਦਲਵਾਈ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਜਦੋਂ ਇਹ ਸਿਸਟਮ ਆਵੇਗਾ, ਨਾਲ ਜਿਹੜਾ ਆ ਏਅਰ ਕੁਆਲਿਟੀ ਵੀ ਖਰਾਬ ਹੋ ਸਕਦੀ ਹੈ, ਕਿਉਂਕਿ ਪੁਰੇ ਦੀ ਹਵਾ ਚੱਲਣੀ ਆ। ਪੁਰੇ ਦੀ ਹਵਾ ਨਾਲ ਜਿਹੜਾ ਪ੍ਰਦੂਸ਼ਣ ਹੈ ਦਿੱਲੀ ਵਾਲਾ, ਹਰਿਆਣੇ ਵਾਲਾ, ਪੱਛਮੀ ਯੂਪੀ ਵਾਲਾ, ਉਹ ਇੱਧਰ ਨੂੰ ਪੰਜਾਬ ਵੱਲ ਆਵੇਗਾ, ਜਿਹਦੇ ਨਾਲ ਪ੍ਰਦੂਸ਼ਣ ਦੇ ਵਿੱਚ ਵਾਧਾ ਹੋਣਾ ਤੈਅ ਹੈ। ਮੀਂਹ ਦੇ ਕੋਈ ਵੱਡੇ ਪੱਧਰ ਦੇ ਆਸਾਰ ਨਹੀਂ ਹੈ 22 ਨਵੰਬਰ ਤੱਕ। ਕਿਤੇ ਕਣੀਆਂ ਸਿੱਟ ਜਾਣ, ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣ ਜਾਂ ਹਲਕੇ ਛਰਾਟੇ ਲੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੀ, ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। 16 ਨਵੰਬਰ ਦੀ ਅੱਜ ਤਰੀਕ ਹੈ, ਪੰਜਾਬ ਦੇ ਲਈ ਵਾਰਨਿੰਗ ਹੈ। 16 ਤੋਂ ਲੈ ਕੇ 20, 21 ਜਾਂ ਕਹਿ ਲਈਏ ਕਿ 22 ਨਵੰਬਰ ਤੱਕ ਮੀਂਹ ਝੱਖੜ ਦੇ ਕੋਈ ਵੱਡੇ ਪੱਧਰ ਦੇ ਆਸਾਰ ਨਹੀਂ ਹੈ। ਜਿਹੜਾ ਸਿਸਟਮ ਆਉਣਾ ਉਹ ਖੁਸ਼ਕ ਸਿਸਟਮ ਹੈ, ਇਸ ਲਈ ਰਡਾਰ ਦੇ ਵਿੱਚ ਸ਼ੋਅ ਨਹੀਂ ਹੁੰਦਾ ਤੇ ਮੌਸਮ ਮੁੱਖ ਤੌਰ 'ਤੇ ਖੁਸ਼ਕ ਰਹਿਣ ਦੇ ਆਸਾਰ ਹੋਣਗੇ ਤੇ ਠੰਡ ਜਿਹੜੀ ਹੈ ਉਹ ਹੋਰ ਜ਼ੋਰ ਫੜੇਗੀ ਆਉਂਦੇ ਦਿਨਾਂ ਦੇ ਵਿੱਚ। ਰਾਤਾਂ ਵੀ ਠੰਡੀਆਂ ਹੋਣਗੀਆਂ, ਦਿਨ ਵੀ ਠੰਡੇ ਹੋਣਗੇ। ਜਿਹੜੇ ਰਾਤਾਂ ਦੇ ਟੈਂਪਰੇਚਰ ਹੈ ਜਿਹੜੇ, ਉਹ 5 ਤੋਂ ਲੈ ਕੇ 8-9 ਦੇ ਆਸ-ਪਾਸ ਜਾ ਸਕਦੇ ਨੇ। 5 ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਸੀ ਬੀਤੇ ਕੱਲ੍ਹ ਦੇ ਦਿਨ ਦੇ ਵਿੱਚ। ਸੋ ਅੱਜ ਵੀ ਸਵੇਰ ਵੇਲੇ ਟੈਂਪਰੇਚਰ ਕਾਫੀ ਹੇਠਾਂ ਗਏ ਹੋਣਗੇ। ਹਜੇ ਡਾਟਾ ਉਹ ਆਇਆ ਨਹੀਂ ਹੈ ਤੇ ਉਹ ਡਾਟਾ ਜਦੋਂ ਆਵੇਗਾ ਟੈਂਪਰੇਚਰ ਵਾਲਾ ਤੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਅਗਲੇ 5 ਦਿਨ ਮੌਸਮ ਖੁਸ਼ਕ ਰਹਿਣ ਦੇ ਆਸਾਰ ਨੇ। ਧੰਨਵਾਦ, ਸ਼ੁਕਰੀਆ।